ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨ ਜਾਣੈ ਜੇ ਦਿਨੋ ਦਿਨ ਅਵਧ ਘਟਤ ਹੈ।
ਹਾਂ, ਮਾਤਾ ਜਾਣਦੀ ਹੈ ਬੱਚਾ ਪੈਦਾ ਹੁੰਦਾ ਹੈ ਵੀ ਦਿਨ ਦਿਨ ਮੇਰਾ ਬੱਚਾ ਜਿਹੜਾ ਹੈ ਵੱਡਾ ਹੁੰਦਾ, ਪਰ ਉਹ ਇਹ ਨਹੀਂ ਸਮਝਦੀ ਵੀ ਇਹਦੀ ਉਮਰ ਘਟ ਰਹੀ ਹੈ, ਵੱਡਾ ਨਹੀਂ ਹੁੰਦਾ। ਉਮਰ ਛੋਟੀ ਹੋ ਰਹੀ ਹੈ, ਸਰੀਰ ਵੱਡਾ ਹੋ ਰਿਹਾ, ਸਰੀਰ ਕਰਕੇ ਵੱਡਾ ਹੋ ਰਿਹਾ, ਉਮਰ ਘਟ ਰਹੀ ਹੈ। ਆਤਮਾ ਦਾ ਜਿਹੜਾ ਸਮਾਂ ਹੈ ਨਾ ਸੰਸਾਰ ਦੇ ਵਿੱਚ ਵਿਚਰਨ ਦਾ, ਖੇਡਣ ਦਾ, ਸੰਸਾਰ ਨੂੰ ਦੇਖਣ ਦਾ, ਸੰਸਾਰ 'ਚ ਰਹਿਣ ਦਾ, ਉਹ ਘਟਦਾ ਜਾ ਰਿਹਾ। ਇਹ ਦ੍ਰਿਸ਼ਟੀਕੋਣ ਹੈਗਾ ਸੰਸਾਰ ਦਾ ਤੇ ਭਗਤਾਂ ਦਾ। ਸੰਸਾਰ ਕਿਹੜੇ ਦ੍ਰਿਸ਼ਟੀਕੋਣ ਨਾਲ ਦੇਖਦਾ? ਸੰਸਾਰੀ ਲੋਕ ਸੰਸਾਰ ਨੂੰ ਕਿਹੜੇ ਦ੍ਰਿਸ਼ਟੀਕੋਣ ਨਾਲ ਦੇਖਦੇ ਨੇ, ਭਗਤ ਕਿਹੜੇ ਨਾਲ ਦੇਖਦੇ ਨੇ? ਭਗਤਾਂ ਦਾ ਦ੍ਰਿਸ਼ਟੀਕੋਣ ਆਤਮਾ ਦੇ ਉੱਤੇ ਹੈ, ਆਤਮਾ ਦੀ ਉਹ ਘਟ ਰਹੀ ਹੈ। ਸੰਸਾਰ ਦੇਖ ਰਿਹਾ, ਸਰੀਰ ਵੱਡਾ ਹੋ ਰਿਹਾ। ਸੰਸਾਰ ਅੱਖਾਂ ਨੂੰ ਵਿਸ਼ਵਾਸ ਕਰਦਾ, ਜੋ ਅੱਖਾਂ ਨੂੰ ਦੇਖਦਾ ਉਹਦਾ ਹੀ ਪਤਾ, ਉਹਨੂੰ ਗਾਹਾਂ ਪਤਾ ਹੀ ਨਹੀਂ। ਇਹ ਬੇਸਿਕ ਫਰਕ ਰਹਿਣਾ, ਬੇਸਿਕ ਫਰਕ ਹੈ ਭਗਤਾਂ ਦਾ ਤੇ ਸੰਸਾਰੀਆਂ ਦਾ, ਜੋੜ ਕਦੇ ਨਾ ਹੋਇਆ, ਇੱਥੋਂ ਨਹੀਂ ਜੋੜ ਹੁੰਦਾ। ਇਹ ਬਹੁਤ ਜਗ੍ਹਾ Gurbani 'ਚ ਕਈ ਸ਼ਬਦ ਨੇ ਇਹਦੇ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਕੀ ਕਰ ਸੋਚ ਉਲਟੀ ਕਰ ਸਾਕਤ ਨੂੰ। ਜਾਣੋ ਜੋਤ ਨੂੰ ਪੁੱਛੋ ਜਾਤੀ ਅੱਗੇ ਜਾਤ ਨਾ ਹੈ। ਮੇਰੇ ਜੋਤ 'ਚ ਧਿਆਨ ਰੱਖੋ, ਆਤਮਾ 'ਚ ਧਿਆਨ ਰੱਖੋ, ਸਰੀਰ 'ਚ ਧਿਆਨ ਨਾ ਰੱਖੋ। ਅੱਗੇ ਸਰੀਰ ਨੇ ਜਾਣਾ ਹੀ ਨਹੀਂ। ਹਿਸਾਬ ਆਇਆ ਸਰੀਰ ਆਇਆ, ਕੁਛ ਆਤਮਾ ਆਈ ਹੈ, ਕੁਛ ਖੱਟਣ ਵਪਾਰ ਕਰਨ, ਖੱਟਣਾ ਆ ਖੋਣਾ ਇਹਨੇ, ਹਿਸਾਬ ਇਹਦੇ ਨਾਲ ਹੋਣਾ। ਸਰੀਰ ਤੇ ਕੀ ਲੈਣਾ? ਸਰੀਰ ਦੇ ਤਾਂ ਵਿੱਚ ਰਹਿੰਦੇ ਹੋਏ, ਸਰੀਰ ਦਾ ਇੱਕ ਹੱਟ ਹੈ, ਦੁਕਾਨ, ਦੁਕਾਨ ਦੇ ਵਿੱਚ ਰਹਿੰਦਾ ਕੋਈ ਆਦਮੀ, ਉੱਥੇ ਵਪਾਰ ਕਰਦਾ, ਘਾਟਾ ਹੁੰਦਾ ਵਾਧਾ ਹੁੰਦਾ, ਦੁਕਾਨ ਤਾਂ ਦੁਕਾਨ ਹੀ ਰਹਿੰਦੀ ਹੈ ਨਾ, ਦੁਕਾਨ ਤਾਂ ਉਹੀ ਜਿਹੀ ਰਹਿੰਦੀ ਹੈ, ਘਾਟਾ ਵਾਧਾ ਜਿਹੜਾ ਪੈਂਦਾ ਦੁਕਾਨ ਨੂੰ ਨਹੀਂ ਪੈਂਦਾ, ਘਾਟਾ ਵਾਧਾ ਸੌਦਾ ਕਰਨ ਵਾਲੇ ਨੂੰ ਪੈਂਦਾ, ਜਿਹੜਾ ਵਪਾਰ ਕਰ ਰਿਹਾ ਉਹਨੂੰ ਪੈਂਦਾ ਘਾਟਾ ਵਾਧਾ, ਦੁਕਾਨ ਨੂੰ ਨਹੀਂ ਘਾਟਾ ਵਾਧਾ, ਸਰੀਰ ਨੂੰ ਨਹੀਂ ਘਾਟਾ ਵਾਧਾ ਪੈਂਦਾ।
ਇਹ ਦ੍ਰਿਸ਼ਟੀਕੋਣ ਬਸ ਅਲੱਗ-ਅਲੱਗ ਕਰਦਾ ਆਤਮਾ ਨੂੰ ਔਰ ਸਰੀਰ ਨੂੰ। Gurbani ਦਾ ਜਿਹੜਾ ਹੈ ਵਿਸ਼ਾ ਆਤਮਾ, ਆਤਮਾ ਕੀ ਹੈ, ਨਿਰਾਕਾਰ ਕੀ ਹੈ। ਪਰਮੇਸ਼ਰ ਵਿਸ਼ਾ ਨਹੀਂ ਹੈ Gurbani ਦਾ। ਇਹ ਠੀਕ ਹੈ ਪਰਮੇਸ਼ਰ ਨਿਰਾਕਾਰ ਹੈ, ਆਤਮਾ ਵੀ ਤਾਂ ਨਿਰਾਕਾਰ ਹੈ। ਜੇ ਅਸੀਂ ਨਿਰਾਕਾਰ ਨੂੰ ਲੱਭਣਾ ਹੈ ਤੇ ਆਤਮਾ ਵੀ ਨਿਰਾਕਾਰ ਹੈ, ਤੇ ਇਹਨੂੰ ਲੱਭ ਲਿਆ ਔਰ ਉਹਨੂੰ ਲੱਭ ਲਿਆ ਕੋਈ ਗੱਲ ਹੈ, ਇਹਨੂੰ ਦੇਖ ਲਿਆ ਜਾਣ ਲਿਆ ਉਹਨੂੰ ਜਾਣ ਲਿਆ ਫਿਰ ਕੋਈ ਗੱਲ ਹੈ। ਨਿਰਾਕਾਰੀ ਚੀਜ਼ ਜਾਣਨੀ ਹੈ ਨਾ। ਮੱਝ ਦਾ ਦੁੱਧ ਅਸੀਂ ਜਾਣਨਾ, ਕਿਹੜੀ ਮੱਝ ਦਾ ਜਾਣਨਾ? ਕਿਸੇ ਦਾ ਹੋਇਆ ਕੀ ਫਰਕ ਪੈਂਦਾ? ਕਿਸੇ ਦਾ ਹੋਇਆ, ਆਤਮਾ ਕਿਸੇ ਵੀ ਸਰੀਰ ਦੀ ਹੋਈ ਕੀ ਫਰਕ ਪੈਂਦਾ? ਆਪਣੀ ਆਪਣੀ ਜਾਣਨੀ ਹੈ। ਦੂਏ ਦੀ ਵੀ ਜਾਤ, ਦੂਏ ਦੀ ਬੁੱਧੀ 'ਚ ਵੀ ਧਿਆਨ ਰੱਖਣਾ ਵੀ ਬੁੱਧੀ ਜ਼ਿਆਦਾ ਜਾਂ ਘੱਟ ਹੈ, ਸਿਆਣਾ ਜਾਂ ਨਹੀਂ ਸਿਆਣਾ, ਦੂਰੋਂ ਦੇਸ਼ ਹੈ ਜਾਂ ਨਹੀਂ ਹੈ, ਸਰੀਰ ਉਹਦਾ ਕਿਹਾ ਜਿਹਾ ਕਿਹਾ ਜਿਹਾ ਨਹੀਂ ਹੈ, ਸੰਸਾਰੀ ਦ੍ਰਿਸ਼ਟੀਕੋਣ ਤੋਂ ਕਿਹਦੇ ਘਰ ਜੰਮਿਆ ਕਿਹਦੇ ਘਰ ਨਹੀਂ, ਅਮੀਰ ਹੈ ਗਰੀਬ ਹੈ, ਅਸੀਂ ਕੀ ਲੈਣਾ ਤੇ। ਲੇਕਿਨ ਸੰਸਾਰ ਸੰਸਾਰੀ ਦ੍ਰਿਸ਼ਟੀਕੋਣ ਤੋਂ ਦੇਖਦਾ, ਭਗਤ ਆਪਣੇ ਦ੍ਰਿਸ਼ਟੀਕੋਣ ਤੋਂ ਦੇਖਦਾ। ਇਹ ਫਰਕ ਵਿਦਵਾਨਾਂ ਦਾ ਸਮਝ ਹਾਲ ਤੱਕ ਨਹੀਂ ਆਇਆ ਸੀ। ਸਿੱਖ ਵਿਦਵਾਨਾਂ ਨੂੰ ਹੁਣ ਪਤਾ ਲੱਗਿਆ ਥੋੜ੍ਹਾ ਜਿਹਾ, ਹੁਣ ਉਹਨੂੰ ਪਤਾ ਲੱਗਿਆ ਵੀ ਗੱਲ ਕੁਝ ਹੋਰ ਸੀ। ਹੁਣ ਕੁਝ ਵਿਦਵਾਨ ਲੱਗੇ ਨੇ ਇੱਧਰ ਨੂੰ, ਸਾਰੇ ਲੱਗ ਜਾਣਗੇ ਹੌਲੀ ਹੌਲੀ। ਦੇਖੋ ਨਾ, ਜਦੋਂ ਕਿਸੇ ਗੱਲ ਦਾ ਪਤਾ ਲੱਗ ਜਾਂਦਾ ਫਿਰ ਉਸ ਤਰਫ ਦੀ ਖੋਜ ਸ਼ੁਰੂ ਹੋ ਜਾਂਦੀ। ਉਹ ਸਰ ਆ ਰੌਲਾ ਪਿਆ ਤਾਂ ਸ਼ੁਰੂ ਇਹਦੇ ਲਈ ਹੋਈ ਖੋਜ। ਜੇ ਰੌਲਾ ਨਾ ਪੈਂਦਾ ਕਿਸੇ ਨੇ ਹੁਣ ਵੀ ਨਹੀਂ ਸੀ ਕਰਨੀ। ਜਾਂ ਰੌਲਾ ਪੈਂਦਾ ਹੁੰਦਾ ਕੁਛ ਨਾ ਕੁਛ ਚੰਗਾ ਹੀ ਨਿਕਲਦਾ ਹੁੰਦਾ ਵਿੱਚੋਂ। ਉਹ ਵੀ ਭਾਣਾ ਹੀ ਹੁੰਦਾ ਰੌਲਾ ਪੈਣ ਦਾ ਵੀ। ਸ਼ੰਕੇ ਹੁੰਦੇ ਨੇ, ਸ਼ੰਕੇ ਖੜੇ ਹੁੰਦੇ। ਸ਼ੰਕੇ ਤਾਂ ਬਹੁਤ ਦੇਰ ਦੇ ਨੇ, ਲੋਕ ਪੁੱਛਦੇ ਹੀ ਨਹੀਂ ਸੀ, ਚਲੇ ਜਾਂਦੇ ਸੀ। ਹੁਣ ਸ਼ੰਕੇ ਬੋਲਣ ਲੱਗੇ, ਚਰਚਾ ਹੋਣ ਲੱਗੀ ਸ਼ੰਕਿਆਂ ਤੇ, ਸਮਾਧਾਨ ਵੀ ਹੋ ਜਾਊਗਾ। ਹੋ ਹੀ ਜਾਂਦਾ, ਰੋਜ਼ ਹੋ ਹੀ ਰਿਹਾ ਸਮਾਧਾਨ। ਔਰ ਦੂਏ ਹੁਣ ਚੁੱਪ ਕਰ ਜਾਣਗੇ ਜਿਹੜੇ ਸ਼ਰਾਰਤੀ ਨੇ। ਰੌਲਾ ਕੁਝ ਆਦਮੀ ਦਾ ਪੇਸ਼ਾ ਹੈ, ਸ਼ੰਕੇ ਨਾਲ ਉਹਨਾਂ ਨੇ ਦੂਰ ਕਰਨੇ ਨੇ, ਨਾ ਉਹਨਾਂ ਨੇ ਮੰਨਣੇ ਨੇ। ਉਹ ਪੇਸ਼ਾਵਰ ਨੇ ਲੋਕ ਸ਼ਰਾਰਤੀ, ਸ਼ਰਾਰਤੀ ਜਿਹੜੇ ਨੇ ਉਹ ਚੁੱਪ ਕਰ ਜਾਣਗੇ। ਲੋਕ ਵੀ ਸਮਝ ਲੈਣਗੇ ਵੀ ਇਹ ਸ਼ਰਾਰਤੀ ਨੇ, ਇਹ ਸੇਵਾ ਸੂਵਾ ਨਹੀਂ ਕਰਨਾ Sikhi ਦੀ, ਇਹਦੇ ਸ਼ਰਾਰਤੀ ਨੇ, ਇਹ ਤਾਂ ਤਮਾਸ਼ਾ ਦੇਖਣ ਵਾਲੇ ਨੇ ਅੱਗ ਲਾ ਕੇ।
ਉਹ ਵੀ ਹੈਗੇ ਨੇ, ਉਹ ਆਪੇ ਚੁੱਪ ਕਰ ਜਾਣਗੇ, ਇਕੱਲੇ ਪੈ ਜਾਣਗੇ ਉਹ।
ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨ ਜਾਣੇ ਜੇ ਦਿਨ ਦਿਨ ਅਬਦ ਘਟਦਾ ਹੈ।
ਉਹ ਇਹ ਨਹੀਂ ਸਮਝਦੀ ਇਹਦੀ ਉਮਰ ਘਟੀ ਜਾਂਦੀ ਹੈ, ਤੂੰ ਕਹਿੰਦੀ ਬੜਾ ਹੁੰਦਾ। ਜੇ ਪਹਿਲਾਂ 10 ਸਾਲ ਦੀ ਉਮਰ ਲਗਾ ਕੇ ਆਇਆ ਹੋਵੇ, ਇਵੇਂ ਅਸੀਂ ਤਾਂ ਜਨਮ ਦਿਨ ਮਨਾਉਂਦੇ, ਬੜੀ ਖੁਸ਼ੀ ਮਨਾਉਂਦੇ ਸੰਸਾਰੀ ਲੋਕ ਤਾਂ। ਅਸਲ ਖੁਸ਼ੀ ਕਾਹਦੀ ਮਨਾਉਂਦੇ ਨੇ? ਉਹ ਆਪਣੇ ਦ੍ਰਿਸ਼ਟੀਕੋਣ ਤੋਂ ਵੱਡਾ ਹੋ ਗਿਆ, ਕਮਾਊਗਾ ਜਾਂ ਵਿਆਹ ਹੋਊਗਾ, ਉਹਨਾਂ ਦੇ ਸੁਪਨੇ ਹੋਰ ਨੇ। ਜੇ 10 ਸਾਲ ਦੀ ਉਮਰ 9 ਰਹਿ ਗਏ, ਉਹ ਨਹੀਂ ਸੋਚਿਆ ਕਦੇ। 9 ਰਹਿ ਗਏ ਤਾਂ ਇਹ ਆਏ ਨੇ ਇੱਕ ਸਾਲ 'ਚ ਖੱਟਿਆ ਕੀ ਕੁਛ ਆਇਆ ਸੀ ਵਪਾਰ ਕਰਨ, ਸਾਲ ਚਲਾ ਗਿਆ, ਖੱਟਿਆ ਕੁਛ ਵੀ ਨਹੀਂ, ਕੰਮ ਜਿਹੜੇ ਆਏ ਤਾਂ ਕੀਤਾ ਕੁਛ ਨਹੀਂ। ਹੁਣ 10 ਸਾਲ ਦਾ ਕੰਮ ਜਿਹੜਾ ਕਰਨ ਦਾ 9 ਸਾਲ 'ਚ ਕਿਵੇਂ ਕਰ ਲੂਗਾ? ਚਿੰਤਾ ਨਹੀਂ ਖੜੀ ਹੋਈ ਇਹਨਾਂ ਗੱਲਾਂ ਦੀ, ਪਰਵਾਹ ਨਹੀਂ ਜੋ ਕਰਨਾ ਹੈ ਉਹਦੀ ਤਾਂ ਪਰਵਾਹ ਨਹੀਂ ਹੈ ਸੰਸਾਰ ਨੂੰ, ਪਤਾ ਹੀ ਨਹੀਂ ਵੀ ਹੋਰ ਕੁਝ ਕਰਨਾ ਹੈ। ਉਹ ਤਾਂ ਪਲਾਨ ਬਣਾ ਕੇ ਧਰ ਦਿੰਦੇ ਨੇ ਵੀ ਇਹਨੂੰ ਡਾਕਟਰੀ ਕਰਾਉਣੀ, ਇਹਨੂੰ ਕੀ ਕਰਾਉਣਾ, ਇਹ ਤੇ ਅਸੀਂ ਕਰਵਾਉਣਾ ਕੀ ਹੈ, ਉਹਨੂੰ ਪਤਾ ਹੀ ਨਹੀਂ ਹੈ। ਜੋ ਉਹੀ ਗੱਲ ਉਹਨੂੰ ਦੱਸੀ ਜਾਂਦੀ, ਉਹਦੇ ਉਹਨੂੰ ਲਾਇਆ ਜਾਂਦਾ। ਇਹ ਸੰਸਾਰੀ ਲੋਕਾਂ ਦੀ ਗੱਲ ਹੈ। ਇਸ ਕਰਕੇ ਸੰਸਾਰ ਨੂੰ ਕੀ ਮਤਲਬ, ਧਰਮ ਤੱਕ ਕੀ ਮਤਲਬ, ਆਦਮੀ ਆਪਣੀ ਅਕਲ ਨਾਲ ਚੱਲਦਾ ਸੰਸਾਰ ਦੇ ਵਿੱਚ। ਇਸੇ ਕਰਕੇ ਸਭ ਤੋਂ ਸਾਰੇ ਜਾਨਵਰਾਂ ਨੂੰ, ਆਦਮੀ ਵੀ ਜਾਨਵਰ ਹੈ, ਸਾਰੇ ਸ੍ਰਿਸ਼ਟੀ ਦੇ ਜਾਨਵਰਾਂ ਨੂੰ ਅਕਲਮੰਦ ਹੁੰਦਾ ਹੋਇਆ ਸਾਰਿਆਂ ਨੂੰ ਹੀ ਪਾਗਲ ਹੈ, ਸਾਰਿਆਂ ਨੂੰ ਖਤਰਨਾਕ ਆਦਮੀ ਹੈ। ਆਦਮੀ ਨੂੰ ਖਤਰਨਾਕ ਕੋਈ ਜਾਨਵਰ ਨਹੀਂ ਹੈ। ਆਪਣਾ ਨੁਕਸਾਨ ਕਰਨ ਵਾਲਾ ਸਾਰਿਆਂ ਨੂੰ ਜ਼ਿਆਦਾ ਇਹ ਹੈ, ਆਪਣਾ ਨਾਸ਼ ਕਰਨ ਵਾਲਾ ਇਹ ਹੈ। ਇਹਨੂੰ ਦੂਸਰੇ ਜਾਨਵਰ ਦਾ ਨਾਸ਼ ਨਹੀਂ ਕਰ ਸਕਦੇ ਜਿੰਨਾ ਆਪਣਾ ਨਾਸ਼ ਆਪ ਕਰ ਲੈਂਦਾ ਹੈ। ਮਹਾਭਾਰਤ ਦੀ ਲੜਾਈ 'ਚ ਕਿਹਨੇ ਨਾਸ਼ ਕੀਤਾ? ਆਪਣਾ ਆਪ ਕੀਤਾ ਆਦਮੀ ਨੇ। ਜਿਹੜੀਆਂ ਵਰਲਡ ਵਾਰਾਂ ਹੋਈਆਂ ਕਿਹਨੇ ਨਾਸ਼ ਕੀਤਾ? ਇਹ ਆਦਮੀ ਦਾ ਆਦਮੀ ਨੇ ਕੀਤਾ। ਆਦਮੀ ਨੇ ਹਥਿਆਰ ਬਣਾਏ, ਆਦਮੀ ਨੇ ਸਭ ਕੁਝ ਕੀਤਾ। ਇਹ ਆਪਣਾ ਨਾਸ਼ ਆਪ ਕਰਦਾ ਹੈ, ਇਹ ਨਾਸ਼ ਕਰ ਸਕਦਾ, ਆਪਣੀ ਅਕਲ ਨਾਲ ਆਪਣਾ ਨਾਸ਼ ਕਰ ਸਕਦਾ, ਜਿਹਨੂੰ ਵਿਕਾਸ ਕਹਿੰਦਾ। ਵਿਕਾਸ ਕਰ ਸਕਦਾ ਹੈ, ਵਿਕਾਸ ਦਾ ਮਤਲਬ ਹੈ ਨਾਸ਼ ਕਰ ਸਕਦਾ ਹੈ। ਆਪਣੀ ਅਕਲ ਨਾਲ ਇਹ ਆਪਣਾ ਵਿਕਾਸ ਨਹੀਂ ਕਰ ਸਕਦਾ, ਆਪਣੇ ਅੰਦਰ ਵਿਕਾਸ ਚਾਨਣ ਨਹੀਂ ਕਰ ਸਕਦਾ। ਚਾਨਣ ਜੇ ਵਿਕਾਸ ਹੋ ਜਾਏ ਫਿਰ ਇਹਨੂੰ ਪਤਾ ਲੱਗੇ ਵੀ ਇਹ ਸ੍ਰਿਸ਼ਟੀ ਕੀ ਹੈ, ਮੈਂ ਕਿਉਂ ਆਇਆ, ਮੇਰਾ ਜਨਮ ਕਿਉਂ ਹੋਇਆ, ਮੈਂ ਕੀ ਹਾਂ, ਇਹ ਸ੍ਰਿਸ਼ਟੀ ਕਿਉਂ ਬਣਾਈ ਹੈ, ਇਹ ਸ੍ਰਿਸ਼ਟੀ ਕਿਹਨੇ ਬਣਾਈ ਹੈ, ਕੀ ਅਰਥ ਹੈ ਇਹਦਾ ਬਣਾਉਣ ਦਾ, ਮੇਰਾ ਜਨਮ ਲੈਣ ਦਾ ਕੀ ਮਤਲਬ ਸੀ। ਫਿਰ ਇਹ ਸਵਾਲ ਖੜੇ ਹੋਣ। ਇਹ ਸਵਾਲ ਤਾਂ ਖੜੇ ਹੀ ਨਹੀਂ ਹੋਏ।
ਇਹ ਯੂਨੀਵਰਸਿਟੀਆਂ ਦੀਆਂ ਪੜ੍ਹਾਈਆਂ 'ਚ ਸਵਾਲ ਨਹੀਂ ਹੈ। ਜੋ ਰਾਜ ਪ੍ਰਬੰਧ ਪੜ੍ਹਾਈ ਕਰਾਊਗਾ, ਇਹ ਸਵਾਲ ਨਹੀਂ ਹੁੰਦੇ ਉਹ 'ਚ। ਇਹ ਤਾਂ ਧਾਰਮਿਕ ਬੰਦਿਆਂ ਦੇ ਜਿਹੜੇ ਉੱਤੋਂ ਸੰਸਾਰ ਦੇ ਉੱਤੇ ਉੱਠ ਜਾਂਦੇ ਨੇ, ਵਿਚਾਰਵਾਨ ਬੰਦਿਆਂ ਦੇ ਦਿਮਾਗ ਦੀ ਕਾਢ ਹੈ। ਇਹ ਤਾਂ ਉਹਨਾਂ ਦੀ ਬੁੱਧੀ 'ਚੋਂ ਪੈਦਾ ਹੁੰਦੀ ਹੈ ਜਿਹੜੇ ਸੰਸਾਰ ਤੋਂ ਉੱਤੇ ਉੱਠ ਜਾਂਦੇ ਨੇ, ਜਾਂ ਸੰਸਾਰ ਤੋਂ ਉੱਤੇ ਉੱਠ ਕੇ ਦੇਖਦੇ ਨੇ, ਉਹਨਾਂ ਦੇ ਸਵਾਲ ਪੈਦਾ ਹੁੰਦੇ ਨੇ। ਇਹ ਅੰਦਰ ਸੰਸਾਰ ਦਾ ਨਹੀਂ, ਸੰਸਾਰ ਤਾਂ ਇਸੇ ਕਰਕੇ ਅੰਨ੍ਹਾ ਬੋਲਾ ਕਿਹਾ ਇਹਨੂੰ, ਮਾਇਆਧਾਰੀ। ਮਾਇਆਧਾਰੀ ਅਤ ਅੰਨ੍ਹਾ ਬੋਲਾ, ਅੱਖਾਂ ਹੁੰਦੀਆਂ ਹੋਈਆਂ ਨਾ, ਕੰਨ ਹੁੰਦੇ ਹੋਏ ਬੋਲਾ। ਕਿਉਂ ਇਹ ਆ ਉਪਦੇਸ਼ ਨਹੀਂ ਸੁਣਦਾ Gurbani ਦਾ, ਸ਼ਬਦ ਨੂੰ ਸੁਣੀ ਰੋਲ ਘਚੋਲਾ। ਆਹ ਰੋਲ ਘਚੋਲਾ ਜਿਹੜਾ ਪਾਇਆ ਇਹਨਾਂ ਨੇ ਸੰਸਾਰ 'ਚ ਆਪਣੀ ਤਰੱਕੀ ਦਾ, ਜੋ ਸੰਸਾਰ ਬਣਾਈ ਹੈ ਰੋਲ ਘਚੋਲਾ। ਇਹ ਰੋਲ ਘਚੋਲੇ 'ਚ ਐਸਾ ਪਿਆ ਹੋਇਆ ਹੈ, ਆ Gurbani ਤਾਂ ਸੁਣਦਾ ਹੀ ਨਹੀਂ ਇਹ।